ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarwan Singh Chahal jamshedpur ਤੋਂ। ਅੱਜ ਕੱਲ੍ਹ ਬਹੁਤ ਸਾਰੇ ਪ੍ਰਚਾਰਕ ਇੱਕ ਗੱਲ ਬਹੁਤ ਜ਼ਿਆਦਾ ਕਰਦੇ ਆ ਚੁਪਹਿਰਿਆਂ ਦੇ ਬਾਰੇ ਕਿ ਚੁਪਹਿਰੇ ਕਿਉਂ ਕੀਤੇ ਜਾਂਦੇ ਆ, ਅੰਮ੍ਰਿਤ ਵੇਲੇ ਗੁਰਦੁਆਰੇ ਜਾਣਾ ਚਾਹੀਦਾ, ਦੁਪਹਿਰੇ ਕੀ ਕੰਮ ਆ। ਇਹ ਸਮਝ ਤੋਂ ਬਾਹਰ ਆ ਕਿ ਇਹੋ ਜਿਹੀਆਂ ਗੱਲਾਂ ਕਿਉਂ ਕੀਤੀਆਂ ਜਾਂਦੀਆਂ। ਗੁਰੂ ਘਰ ਜਿਹੜੇ ਜਾਂਦੇ ਆ, ਜਿਹੜੇ ਚੁਪਹਿਰੇ ਕਰਦੇ ਆ, ਉਹ ਵੀ ਜਪਜੀ ਸਾਹਿਬ ਦਾ ਹੀ ਪਾਠ ਕਰਦੇ ਆ, ਸੁਖਮਨੀ ਸਾਹਿਬ ਦਾ ਹੀ ਪਾਠ ਕਰਦੇ ਆ। ਉੱਥੇ ਕੁਛ ਵੱਖਰਾ ਨਹੀਂ ਹੁੰਦਾ। ਤੇ ਇੱਕ ਚੀਜ਼ ਧਿਆਨ ਕਰੋ ਕਿ ਜੇ ਐਤਵਾਰ ਜਾਂਦੇ ਆ ਤੇ ਉਹ ਦੂਜੇ ਦਿਨਾਂ ਵੀ ਜਾਣ ਡੈ ਪੈਣਗੇ। ਤੁਸੀਂ ਇਹੋ ਜਿਹਾ ਪ੍ਰਚਾਰ ਕਰਕੇ ਭਟਕਾਓ ਨਾ। ਤੁਸੀਂ ਬੋਲਣਾ ਵਾ ਤੇ ਡੇਰਿਆਂ ਦੇ ਬਾਰੇ ਬੋਲੋ, ਜੇ ਤੁਹਾਡੇ 'ਚ ਜੁਰਤ ਹੈਗੀ ਆ ਤੇ। ਉਹ ਦੂਜੇ ਬਾਬਿਆਂ ਵੱਲ ਜਾਣ ਫੇਰ ਤੀ ਤੁਹਾਡੀ ਜ਼ਬਾਨ ਖੁੱਲ੍ਹਦੀ। ਉਹ ਗੁਰੂ ਘਰ ਜਾ ਕੇ ਚੁਪਹਿਰਾ ਕਰਨ ਡਏ ਆ ਤੇ ਉਹ ਤੁਹਾਨੂੰ ਤਕਲੀਫ ਆ। ਕਿਉਂ ਸੰਗਤ ਨੂੰ ਰੋਕਣਾ ਚਾਹੁੰਦੇ ਜੋ ਕਿ ਸੰਗਤ ਜਿਹੜੀ ਆ ਗੁਰੂ ਘਰੋਂ ਦੂਰ ਨਾ ਕਰੋ, ਗੁਰੂ ਘਰ ਨਾਲ ਜੁੜਨ ਦਿਓ। ਜਿਹੜਾ ਬੰਦਾ ਜਿਹੜੇ ਵੇਲੇ ਵੀ ਗੁਰਦੁਆਰੇ ਜਾਂਦਾ ਵਾ ਉਹ ਰੱਬ ਦਾ ਨਾਂ ਲੈਂਦਾ ਵਾ, ਲੈਣ ਦਿਓ, ਨਾ ਕਿੰਤੂ ਪਰੰਤੂ ਉਹਦੇ ਵਿੱਚ ਕਰਿਆ ਕਰੋ। ਕਦੀ ਕੋਈ ਕਹਿ ਦਿੰਦਾ ਕਿ ਲੰਗਰ ਖਾਣ ਸੰਗਤ ਆਉਂਦੀ ਆ, ਕਦੀ ਕੁਛ ਕਦੀ ਕੁਛ। ਆਉਣ ਤੋਂ ਜਿਹੜਾ ਬੰਦਾ ਆਉਂਦਾ, ਟਾਈਮ ਵੱਧ ਘੱਟ ਅੱਗੇ ਪਿੱਛੇ ਹੋ ਸਕਦਾ ਵਾ, ਆਉਂਦਾ ਵਾ, ਕੰਨ 'ਚ ਕੋਈ ਮਿੱਠੀ ਆਵਾਜ਼ ਪੈਂਦੀ ਆ, ਕੋਈ ਗੁਰਬਾਣੀ ਪੈਂਦੀ ਆ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਕੁਛ ਤੇ ਕਹਿੰਦੇ ਆ ਕਿ ਬਾਬਾ ਦੀਪ ਸਿੰਘ ਨੂੰ ਸ਼ਰੀਕ ਬਣਾ ਕੇ ਰੱਖਤਾ ਗੁਰੂਆਂ ਦਾ। ਇਹੋ ਜਿਹੀਆਂ ਗੱਲਾਂ ਉੱਥੇ ਨਹੀਂ ਚੱਲਦੀਆਂ। ਇਹੋ ਜਿਹੀਆਂ ਤੁਹਾਡੇ ਦਿਮਾਗ ਵਿੱਚ ਹੀ ਖੁਰਾਪਾਤੀ ਚੱਲਦੀ ਆ, ਇਹੋ ਜਿਹੀਆਂ ਗੱਲਾਂ ਨਹੀਂ ਉੱਥੇ ਚੱਲਦੀਆਂ।
ਇਸ ਕਰਕੇ ਬੜੀ ਹੀ ਕਿਰਪਾ ਹੋਊਗੀ ਜੇ ਤੁਹਾਨੂੰ ਸਟੇਜਾਂ ਤੇ ਬਿਠਾਇਆ ਜਾਂਦਾ ਵਾ ਤੇ ਸੰਗਤ ਜੋੜਨ ਦਾ ਕੰਮ ਕਰੋ, ਨਾ ਕਿ ਤੋੜਨ ਦਾ ਕੰਮ ਕਰੋ। ਅੱਗੇ ਹੀ ਲੋਕ ਭਟਕੇ ਆ, ਕੁਛ ਡੇਰਿਆਂ ਵੱਲ ਜਾਣ ਡਏ ਆ, ਕੁਛ ਈਸਾਈ ਬਣ ਡਏ ਆ। ਰੋਕੋ ਉਹਨਾਂ ਨੂੰ। ਤੁਹਾਡੀ ਬੋਲੀ 'ਚ ਬਹੁਤ ਦਮ ਆ, ਤੁਸੀਂ ਬਹੁਤ ਕੁਝ ਕਰ ਸਕਦੇ ਜੋ। ਤੁਸੀਂ ਪ੍ਰਚਾਰ ਉਸ ਤਰ੍ਹਾਂ ਦਾ ਕਰੋ, ਸੰਗਤ ਜੁੜੇ, ਟੁੱਟੇ ਨਾ। ਮੇਰੀ ਗੱਲ ਖਰਾਬ ਲੱਗ ਜਾਂਦੀ ਹੈ ਕਈ ਵਾਰ, ਕਈ ਲੋਕ ਕਹਿੰਦੇ ਕਈ ਤਰ੍ਹਾਂ ਕੋ ਕਿਹਾ। ਜਿਹੜੇ ਪ੍ਰਚਾਰਕ ਆ ਦੂਸਰੇ ਨੂੰ ਤੇ ਬੋਲ ਦਿੰਦੇ ਆ ਕਿ ਲੰਗਰ ਖਾਣ ਆਇਆ। ਹੁਣ ਜਿਹਦੇ ਕੋਲ ਜਦੋਂ ਟਾਈਮ ਲੱਗਦਾ ਉਦੋਂ ਆਉਂਦਾ। ਉਹ ਵੀ ਤੇ ਉਦੋਂ ਆਉਂਦੇ ਜਦੋਂ ਉਹਨਾਂ ਦਾ ਟਾਈਮ ਹੁੰਦਾ, ਜਦੋਂ ਉਹਨਾਂ ਨੂੰ ਸੱਦਿਆ ਹੁੰਦਾ। ਬਸ ਉਸੇ ਇੱਕ ਘੰਟੇ ਵਿੱਚ ਉਹ ਕਰਕੇ ਆਪਣਾ ਕੰਮ ਨਿਕਲ ਜਾਂਦੇ ਆ। ਇਸੇ ਤਰ੍ਹਾਂ ਹਰ ਬੰਦਾ ਆਪਣਾ ਕੰਮ ਕਰਦਾ ਵਾ ਤੇ ਟਾਈਮ ਕੱਢ ਕੇ ਗੁਰੂ ਘਰ ਵੀ ਆਉਂਦਾ। ਹੋ ਸਕਦਾ ਵੱਧ ਘੱਟ ਬੋਲਿਆ ਗਿਆ ਹੋਵੇ, ਪਰ ਧਿਆਨ ਕਰੋ ਸੰਗਤ ਕਿਸ ਤਰ੍ਹਾਂ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।